ਸ਼ਹਿਬਾਟਾ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮਹਕੋਮਲ ਪ੍ਰੀਤ ਕੋ ਆ ਤਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੱਸਣੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਇਹ ਮੁਲਾਕਾਤ ਲਗਭਗ 25 ਮਿੰਟ ਚੱਲੀ ਇਸ ਤੋਂ ਬਾਅਦ ਮੁੱਖ ਮੰਤਰੀ ਉبرੇ ਅਤੇ ਇੱਕ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਸਾਰੀ ਜਾਣਕਾਰੀ ਦਿੱਤੀ ਗਈ ਤੇ ਆਓ ਸੁਣਦੇ ਹਾਂ ਵਿਦੇਸ਼ ਦੇ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋਈ ਬੜੇ ਸਾਜ਼ਗਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ 2300 ਤੋਂ ਵੱਧ ਪਿੰਡ ਡੁੱਬ ਗਏ 5 ਲੱਖ ਤੋਂ ਵੱਧ ਬੰਦੇ ਬੇਕਾਰ ਹੋ ਗਏ 2 ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ 3200 ਸਕੂਲ ਟੁੱਟ ਗਏ 8500 ਕਿਲੋਮੀਟਰ ਸੜਕਾਂ ਮਲਵਾ ਬਣ ਗਈਆਂ ਘੱਟ ਦੇ ਕਰੀਬ ਜਾਨਾਂ ਚਲੀਆਂ ਗਈਆਂ 2500 ਦੇ ਕਰੀਬ ਪੋੜਾ ਜਾਪੜੀਆਂ ਛੋਟੀਆਂ ਉਹ ਰੁੜ ਗੀਆਂ इवन ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ ਸਾਨੂੰ ਉਹਨਾਂ ਦਾ ਸੈਮੈਸਟਰ ਅੱਗੇ ਕਰਨਾ ਪੈਣਾ ਜੋ ਕਿਤਾਬیں ਹਨ ਪੇਪਰ ਕਿਵੇਂ ਦੇਣਗੇ ਉਹ ਸੋ ਮੈਂ ਹੋਮਨਿਸ ਸਾਹਿਬ ਨੂੰ ਦੱਸਿਆ ਉਹਨਾਂ ਨੇ ਬੜੇ ਧਿਆਨ ਨਾਲ ਸੁਣੀ ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀਸ਼ਾ ਦਾ ਹੋਰ ਜਿੰਨਾ ਵੀ ਹੋ ਸਕਦਾ ਕਰਾਂਗੇ ਬਾਕੀ ਉਹਨਾਂ ਤੇ ਅਸੀਂ ਮੋਹ ਤਾਂ ਫੈਡਰਲ ਗਵਰਨਮੈਂਟ ਹੈ ਸੈਂਟਰ ਗਵਰਨਮੈਂਟ ਹੈ ਉਹਨਾਂ ਦੇ ਮਾਲਕ ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ ਮੈਨੂੰ पंजाब के लोगों ने मेरी जिम्मेदारी निश्चित की थी है कि मेरा पख रखना मेरा बंदस नहीं है पक्ष रखना ब्यौरों दिया गया है कितना कि नुकसान जो है पंजाब में हुआ है देखो अभी तक तो हम तेरह हजार आठ सौ करोड़ का खर्च लेकिन अब नीचे जाएंगे आपने हिंदी में क्वेश्चन पूछे मैं हिंदी में जवाब दे नीचे जाएंगे तो शायद वो बढ़ जाएगा 20000 करोड़ के आसपास चला गया हर संकट में पंजाब देश के साथ खड़ा है अब पंजाब पे संकट है तो देश को भी पंजाब के साथ खड़ा होना है पंजाब दी सियासत ਦੇ ਵਿੱਚ ਵਰਦਾਪ ਪੁਚਵਾਲ ਆਇਆ ਜਿ ਹੰਦਾ ਅੰਦਾਜ਼ਨ ਹੈ ਕਿ ਅਨਿਲ ਜੋਸ਼ੀ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ ਸ਼੍ਰੋਮ ਨੇ ਕਾਲੀ ਦਲ ਦੇ ਸੀਨੀਅਰ ਅਗੂ ਅਨਿਲ ਜੋਸ਼ੀ ਕਾਂਗਰਸ ਪਾਰਟੀ ਦਾ ਪੱਲਾ ਫੜਨ ਜਾ ਰਹੇ ਨੇ ਸਾਹਮਣੇ ਆਈ ਜਾਣਕਾਰੀ ਅਨੁਸਾਰ ਅਨਿਲ ਜੋਸ਼ੀ 1 ਅਕਤੂਬਰ ਯਾਨੀ ਅੱਜ ਸਵੇਰੇ 10 ਵਜੇ ਚੰਡੀਗੜ੍ਹ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣਗੇ ਜਿੱਥੇ ਉਹਨਾਂ ਨੂੰ ਪੰਜਾਬ ਕਾਂਗਰਸ ਦੇ ਇੰਚਾਰਜ ਪਪੇਸ਼ ਬਗੇਲ ਪਾਰਟੀ ਵਿੱਚ ਸ਼ਾਮਲ ਕਰਵਾਉਣਗੇ ਅਨਿਲ ਜੋਸ਼ੀ ਨੇ ਬੀਤੇ ਕੱਲ ਦਿੱਲੀ ਵਿੱਚ ਕਾਂਗਰਸ ਨੇਤਾ ਰਾਹੁਲ ਗਾਂਧੀ ਅਤੇ ਪਾਰਟੀ ਦੇ ਜਨਰਲ ਸਕੱਤਰ ਕੇ ਸੀ ਵੈਨੂ ਗੋਪਾਲ ਨਾਲ ਮੁਲਾਕਾਤ ਕੀਤੀ ਜਿਸ ਨਾਲ ਉਹਨਾਂ ਨੇ ਕਾਂਗਰਸ ਵਿੱਚ ਸ਼ਾਮਲ ਹੋਣ ਦੀ ਪੁਸ਼ਟੀ ਕੀਤੀ ਜਿहां ਅਨਵ ਜੋਸ਼ੀ ਮੂਲ ਰੂਪ ਵਿੱਚ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਸੰਗਾਪਿੰਡ ਦੇ ਰਹਿਣ ਵਾਲੇ ਹੰਤ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਤਰਨਤਾਰਨ ਵਿਧਾਨ ਸਭਾ ਸੀਟ ਦੀ ਉਪ ਚੋਣ ਦੌਰਾਨ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਤਰਨਤਾਰਨ ਸੀਟ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ 27 ਜੂਨ ਨੂੰ ਦਿਹਾਨ ਤੋਂ ਬਾਅਦ ਖਾਲੀ ਹੋਸ਼ਿਤ ਕੀਤਾ ਗਿਆ ਕਿਤਾਕਿਆ ਸੀਟ ਇੱਥੇ ਜਲਦੀ ਹੀ ਉਪ ਚੋਣ ਹੋਣ ਵਾਲੀ ਹੈ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਸੜਕ ਹਾਦਸੇ ਦਾ ਸ਼ਿਕਾਰ ਹੋਏ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਮਹਾਲੀ ਦੇ ਫੋਰਟਿਸ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ ਤੇ ਉਹ ਵੈਂਟੀਲੇਟਰ 'ਸਪੌਟ' ਤੇ ਹਨ ਅਤੇ ਹੋਸ਼ ਨਹੀਂ ਆਇਆ। ਰਾਜਵੀਰ ਜਵੰਦਾ ਨੂੰ ਲੈ ਕੇ ਫੋਰਟਿਸ ਹਸਪਤਾਲ ਮਹਾਲੀ ਵੱਲੋਂ ਬਿਆਨ ਜਾਰੀ ਕੀਤਾ ਗਿਆ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪਤਾਲ ਮਹਾਲੀ ਵੱਲੋਂ ਜਾਰੀ ਮੈਡੀਕਲ ਬੁਲੇਟਿਨ ਦੇ ਅਨੁਸਾਰ ਰਾਜਵੀਰ ਜਵੰਦਾ ਲਾਈਫ ਸਪੌਟ ਤੇ ਹਨ ਤੇ ਉਨ੍ਹਾਂ ਦੀ ਨਿਊਰੋਲੋਜੀਕਲ ਸਥਿਤੀ ਨਾਜ਼ੁਕ ਬਣੀ ਹੋਈ ਹੈ ਦਿਮਾਗ ਦੀ ਗਤੀਵਿਧੀ ਘਟ ਹੈ ਅਤੇ ਚਲ ਰਹੇ ਉਹਨਾਂ ਡਾਕਟਰੀ ਪ੍ਰਬੰਧਨ ਦੇ ਬਾਵਜੂਦ ਕੋਈ ਮਹੱਤਵਪੂਰਨ ਸੁਧਾਰ ਨਹੀਂ ਹੈ ਦਿਮਾਗ ਦੇ ਐਮ ਆਰ ਆਈ ਸਕੈਨ ਦੇ ਵਿੱਚ ਹਾਈਪੋਕਸਿਕ ਤਬਦੀਲੀਆਂ ਦਿਖਾਈ ਗਈਆਂ ਨੇ ਜੋ ਕਿ ਪ੍ਰਾਇਮਰੀ ਸੈਂਟਰ ਵਿੱਚ ਦਿੱਤੇ ਗਏ ਸੀਪੀਆਰ ਦੇ ਸੈਕੰਡਰੀ ਹਨ ਰੀਡ ਦੀ ਹੱਡੀ ਦੇ ਐਮ ਆਰ ਆਈ ਨੇ ਵਹੀਕਲ ਅਤੇ ਡੋਰਸਲ ਖੇਤਰਾਂ ਨੂੰ ਵਿਆਪਕ ਨੁਕਸਾਨ ਦਾ ਖੁਲਾਸਾ ਕੀਤਾ ਜਿਸ ਦੇ ਨਤੀਜੇ ਵਜੋਂ ਸਾਰੇ ਚਾਰੇ ਅੰਗਾਂ ਵਿੱਚ ਡੂੰਗੀ ਕਮਜ਼ੋਰੀ ਹੈ ਡਾਕਟਰਾਂ ਅਨੁਸਾਰ ਉਹਨਾਂ ਨੂੰ ਲੰਬੇ ਸਮੇਂ ਤੱਕ ਵੈਂਟੀਲੇਟਰ ਸਹਾਇਤਾ ਦੀ ਲੋੜ ਹੈ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਮਾਹਿਰਾਂ ਦੀ ਇੱਕ ਟੀਮ ਉਸ ਦੀ ਨਿਗਰਾਨੀ ਕਰ ਰਹੀ ਹੈ ਤੇ ਵੱਡੀ ਗਿਣਤੀ ਵਿੱਚ ਲੋਕ ਉਸ ਦੀ ਹਾਲਤ ਬਾਰੇ ਪੁੱਛਣ ਲਈ ਹਸਪਤਾਲ ਆ ਰਹੇ ਹਨ ਪਰਿਵਾਰ ਨੇ ਲੋਕਾਂ ਨੂੰ ਰਾਜਵੀਰ ਜਵੰਦਾ ਦੀ ਜਲਦ ਸਿਹਤਯਾਬੀ ਲਈ ਅਰਦਾਸ ਕਰਨ ਦੀ ਅਪੀਲ ਵੀ ਕੀਤੀ ਹੈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਅਕਤੂਬਰ ਦਾ ਮਹੀਨਾ ਚੜ੍ਹ ਚੁੱਕਿਆ ਪਰ ਮੌਸਮ ਦੇ ਵਿੱਚ ਗਰਮੀ ਜਿਹੜੀ ਕਿ ਵਾਧੀ ਹੋਈ ਨਜ਼ਰ ਆ ਰਹੀ ਹੈ ਲੋਕ ਕਾਫੀ ਜ਼ਿਆਦਾ ਇਸ ਵਾਧੀ ਹੋਈ ਗਰਮੀ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ ਪੰਜਾਬ ਦੇ ਦਾਪਮਾਨ 'ਚ ਹਲਕੀ ਕਮੀ ਦੇਖਣ ਨੂੰ ਮਿਲ ਰਹੀ ਹੈ ਪਰ ਇਸ ਦੇ ਬਾਵਜੂਦ ਆਵਸਤ ਦਾਪਮਾਨ ਅਜੇ ਵੀ ਆਮ ਨਾਲੋਂ 1.8 ਡਿਗਰੀ ਵੱਧ ਹੈ ਮੌਨਸੂਨ ਦੀ ਵਿਦਾਈ ਤੋਂ ਬਾਅਦ ਮੌਸਮ ਖੁਸ਼ਕ ਹੋ ਗਿਆ ਤੇ ਲੋਕਾਂ ਨੂੰ ਹਮਸਪਰਿ ਗਰਮੀ ਤੋਂ ਰਾਹਤ ਮਿਲ ਰਹੀ ਹੈ ਮੌਸਮ 'ਚ ਹਲਕਾ ਬਦਲਾਅ ਦੇਖਣ ਨੂੰ ਮਿਲ ਰਿਹਾ ਪਰ ਅਜੇ ਵੀ ਰਾਤ ਦਿਨ ਗਰਮੀ ਦਾ ਅਹਿਸਾਸ ਹੋ ਰਿਹਾ ਹੈ ਮੌਸਮ ਵਿਗਿਆਨ ਕੇਂਦਰ ਚੰਡੀਗੜ੍ਹ ਦੇ ਮੁਤਾਬਕ ਬੀਤੇ ਦਿਨ ਪੰਜਾਬ ਦੇ ਵਾਤਾਵਰਨ ਦਾਪਮਾਨ 'ਚ 0.1 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ ਸਭ ਤੋਂ ਵੱਧ ਤਾਪਮਾਨ ਅਬੋਹਰ ਫਜ਼ਲਕਟ 37 ਡਿਗਰੀ ਦਰਜ ਕੀਤਾ ਗਿਆ ਪੰਜਾਬ ਹੁਣ ਨਾ ਤਾਂ ਬਾਰਿਸ਼ ਦੇਖਣ ਨੂੰ ਨਹੀਂ ਮਿਲ ਰਹੀ ਅਤੇ ਆਉਣ ਵਾਲੇ ਦਿਨਾਂ ਚ ਬਾਰਿਸ਼ ਦੀ ਕੋਈ ਸੰਭਾਵਨਾ ਵੀ ਨਜ਼ਰ ਨਹੀਂ ਆ ਰਹੀ ਬਾਦਿਆਂ ਅਗਲੀ ਖਬਰ ਦੇ ਬਾਅਦ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ ਇੰਡਸਟਰੀ ਐਂਡ ਕਾਮਰਸ ਐਂਡ ਇਨਵੈਸਟਮੈਂਟ ਪ੍ਰੋਮੋਸ਼ਨ ਮਿਨਿਸਟਰ ਕੈਬਨਿਟ ਮਿਨਿਸਟਰ ਪੰਜਾਬ ਸੇ ਆਪ ਸਭ ਪ੍ਰੈਸ ਦੇ ਭਾਈਓ ਕਾ ਸ਼ੁਕਰੀਆ ادا ਕਰਤਾ ਹੂੰ ਕਿ ਆਪ ਇਧਰ ਆਏ ਹੈਂ ਔਰ ਆਪਕੇ ਦਰਸ਼ਕੋں ਕੋ ਵੀ ਨਮਸਕਾਰ ਬੁਲਾਤਾ ਹੂੰ ਪੰਜਾਬ ਗਵਰਨਮੈਂਟ ਨੇ पिछले कुछ दिनों में इंडस्ट्री में रेवोल्यूशनरी चेंजेस किए हैं जो कि हमारे विजनरी लीडर्स हमारे मान योग नेशनल कन्वीनर श्री केजरीवाल जी और हमारे मान योग मुख्यमंत्री सरदार भगवंत सिंह जी मान जी के लीडरशिप में कर रहे हैं हम रोड शोज़ का सिलसिला हमने पंजाब में चालू किया है इंडस्ट्री रोड शोज़ में जहां हम इंडस्ट्रलिस्ट को मिल रहे हैं जिन्होंने पंजाब में इन्वेस्टमेंट की हैं उनके इश्यूज, उनकी प्रॉब्लम्स और उनके सजेशंस ले रहे हैं और जो नए इन्वेस्टर हैं जिन्होंने आज तक पंजाब में नहीं इन्वेस्ट किया उनको भी हम मिल पंजाब में इन्वाइट कर रहे हैं और अपनी पॉलिसीज़ के बारे में उनको जागरूक कर रहे हैं पहले हमने पाँच रोड शोज़ पंजाब में किए अमृतसर जलंधर लुधियाना मोहाली और बठिंडा उसमें हम ज़्यादा एग्जिस्टिंग इंडस्ट्रियलिस्ट को मिले और उनसे उनके कुछ ईशू सुनाई सुने और उनको अगर किसी का इशू था रिजॉल्व करने की कोशिश की और उनके सजेशन भी नोट करके हम उनकी तरफ बढ़ के उनको इम्प्लीमेंट करने की पूरी कोशिश कर रहे हैं हमने पीछे दो महीने पहले चौबीस कमेटियों का गठन किया था ये हर सेक्टर से एक एक कमेटी बनाई जैसे स्टील की अलग टेक्सटाइल की तीन बनाई जिसमें डाइंग फिनिशिंग आ, की अलग है वीविंग और स्पिनिंग की अलग है और गार्मेंटिंग की अलग है इसके अलावा रीनुएबल एनर्जी की इलेक्ट्रिक व्हीकल्स की आईटी की आ, सेमी कंडक्टर्स की ऐसे हमने 24 सेक्टर्स की कमेटियां बनाई इन ਹਰ ਕਮੇਟੀ ਮੇ 12 ਇੰਡਸਟ੍ਰੀਅਲਿਸਟ ਹਮਨੇ ਲਏ ਔਰ ਜੋ ਇੰਡਸਟ੍ਰੀ ਇੰਡਸਟਰੀ ਕੇ ਲੀਡਰ ਥੇ ਉਨਕੋ ਚੇਅਰਮੈਨ ਬਨਾਇਆ ਹਰ ਕਮੇਟੀ ਮੇ 1 ਹਮਨੇ ADC ਰੈਂਕ ਕੇ ਆਫੀਸਰ ਦੀਏ ਜੋ PCSB ਹੋ ਸਕਤੇ ਤੇ ਔਰ IASB ਹੋ ਸਕਤੇ ਸ਼੍ਰੋਮਨੀ ਕਾਲੇ ਦਲ ਦੀ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ ਜਿहां ਜੀਮਾ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਟੋਮਨੇ ਗਾਲੇ ਦਲ ਨੇ ਸੀਨੇ ਰਾਗੋ ਜਗਤੀਪ ਸਿੰਘ ਚੀਮਾ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਤੇ ਇਹ ਕਾਰਵਾਈ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ ਕੀਤੀ ਗਈ ਹੈ ਇਸ ਦੀ ਜਾਣਕਾਰੀ ਦਿੰਦਿਆਂ ਪਾਰਟੀ ਦੇ ਮੁਖ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫਤੇਗੜ ਸਾਹਿਬ ਜ਼िला ਸੰਬੰਧੀ ਸੰਗਠਨ ਦੀ ਰਿਪੋਰਟ ਅਤੇ ਜ਼ਿਲ੍ਹੇ ਦੇ ਹੋਰ ਸੀਨੀਅਰ ਆਗੂਆਂ ਵੱਲੋਂ ਮਿਲੀਆਂ ਸ਼ਿਕਾਇਤਾਂ ਤੇ ਗੰਭੀਰ ਨੋਟਿਸ ਲੈਂਦਿਆਂ ਪਾਰਟੀ ਦੇ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਵਿਰੁੱਧ ਕਾਰਵਾਈ ਕੀਤੀ ਹੈ ਪਾਰਟੀ ਦੇ ਆਲਾ ਆਗੂਆਂ ਨਾਲ ਚਰਚਾ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਸ਼੍ਰੋਮਨੀ ਕਾਲੇ ਦਲ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਕੱਢ ਦਿੱਤਾ ਜਾਵੇ ਦੇ ਫੈਸਲੇ ਨਾਲ ਅਕਾਲੀ ਦਲ ਨੇ ਸਪਸ਼ਟ ਕਰ ਦਿੱਤਾ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਜਿਹੜਾ ਵੀ ਆਗੂ ਅਨੁਸ਼ਾਸਨ ਦੀ ਉਲੰਘਣਾ ਕਰੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ IAS ਅਫਸਰ ਮਨਦੀਪ ਸਿੰਘ ਬਰਾੜ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਸੀਨੀਅਰ IAS ਅਧਿਕਾਰੀ ਮਨਦੀਪ ਬਰਾੜ ਚੰਡੀਗੜ੍ਹ ਚੀਫ ਸਕੱਤਰੀ ਦਾ ਚਾਰਜ ਸੰਭਾਲਣਗੇ ਜੀ ਹਾਂ ਉਹ ਹਰਿਆਣਾ ਕੈਡਰ ਦੇ 2005 ਬੈਚ ਦੇ IAS ਅਧਿਕਾਰੀ ਹਨ ਪਹਿਲਾਂ ਇਹ ਅਹੁਦਾ 1992 ਬੈਚ ਦੇ ਆਈਏਐਸ ਅਧਿਕਾਰੀ ਰਾਜੀਵ ਵਰਮਾ ਕੋਲ ਸੀ ਤੇ ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਦਿੱਲੀ ਤਬਾਦਲਾ ਹੋ ਗਿਆ ਸੀ ਅਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਅਹੁਦੇ ਤੋਂ ਮੁਕਤ ਕਰ ਦਿੱਤਾ ਹੈ ਤੇ ਪ੍ਰਸ਼ਾਸਨ ਵੱਲੋਂ ਜਾਰੀ ਹੁਕਮ ਦੇ ਵਿੱਚ ਕਿਹਾ ਗਿਆ ਕਿ ਮਨਦੀਪ ਸਿੰਘ ਬਰਾੜ ਨਾ ਸਿਰਫ ਮੁਖ ਸਕੱਤਰ ਦੀ ਜ਼ਿੰਮੇਵਾਰੀ ਸੰਭਾਲਣਗੇ ਬਲਕਿ ਰਾਜੀਵ ਬਰਮਾ ਦੇ ਸਾਰੇ ਵਿਭਾਗ ਵੀ ਦੇਖਣਗੇ ਤੇ ਉਹ ਆਪਣੀਆਂ ਮੌਜੂਦਾ ਜ਼ਿੰਮੇਵਾਰੀਆਂ ਦੇ ਨਾਲ-ਨਾਲ ਇਸ ਵਾਧੂ ਜ਼ਿੰਮੇਵਾਰੀ ਨੂੰ ਵੀ ਸੰਭਾਲਣਗੇ। ਤਦ ਲਈ 8 ਅਕਤੂਬਰ ਦੀ ਛੁੱਟੀ ਦਾ ਇੱਕ ਐਲਾਨ ਕਰ ਦਿੱਤਾ ਗਿਆ ਜਿਸ ਹਾਂ ਇਸ ਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਪੰਜਾਬ ਵਿੱਚ ਇੱਕ ਹੋਰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਦਿਨ ਸਕੂਲ ਕਾਲਜ ਅਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ ਦੱਸਦੀ ਹੈ ਕਿ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਵਿੱਚ 8 ਅਕਤੂਬਰ ਬੁੱਧਵਾਰ ਦੀ ਛੁੱਟੀ ਦਾ ਐਲਾਨ ਕੀਤਾ ਹੈ ਜਾਰੀ ਹੁਕਮਾਂ ਅਨੁਸਾਰ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਪਰਵ ਦੇ ਸੰਬੰਧ ਵਿੱਚ ਇਹ ਛੁੱਟੀ ਸਥਾਨਕ ਪੱਧਰ ਤੇ ਐਲਾਨੀ ਗਈ ਹੈ ਇਸ ਤੋਂ ਪਹਿਲਾਂ 2 ਅਕਤੂਬਰ ਨੂੰ ਸਾਰੇ ਸਕੂਲਾਂ ਵਿੱਚ ਦੁਸ਼ਹਿਰਾ ਤੇ ਗਾਂਧੀ ਜਨਮ ਦਿਨ ਲਈ ਛੁੱਟੀ ਦਾ ਐਲਾਨ ਕੀਤਾ ਗਿਆ ਤੇ ਛੁੱਟੀ ਦੇ ਐਲਾਨ ਤੋਂ ਬਾਅਦ ਬੱਚੇ ਕਾਫੀ ਉਤਸ਼ਾਹਿਤ ਵੀ ਨਜ਼ਰ ਆਏ ਨੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਨੇ ਹਰਮੇਲ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਪੰਤ੍ਰਤਨ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੇ ਜਵਾਈ ਅਤੇ ਸਾਬਕਾ ਮੰਤਰੀ ਹਰਮੇਲ ਸਿੰਘ ਟੋਹੜਾ ਬੀਤੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਗਏ ਸਨ ਤੇ ਸਾਬਕਾ ਮੰਤਰੀ ਹਰਮੇਲ ਸਿੰਘ ਟੋਹੜਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸਿਆਣੀ ਨਾਬਾ ਬਲਾਕ ਦੇ ਪਿੰਡ ਟੋਹੜਾ ਵਿਖੇ ਪਹੁੰਚੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨਾਇਬ ਸਿਆਣੀ ਨੇ ਕਿਹਾ ਕੀ ਹਰਮੇਲ ਸਿੰਘ ਟੋਹੜਾ ਪੰਜਾਬ ਦੇ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਸਨ ਅਤੇ ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਸਨ। ਉਹਨਾਂ ਨੇ ਰਾਜਨੀਤਿਕ ਉਚਾਈਆਂ ਨੂੰ ਛੂਇਆ ਅਤੇ ਪਾਰਟੀ ਵੱਲੋਂ ਉਹਨਾਂ ਨੂੰ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਗਈ ਸੀ ਉਹਨਾਂ ਨੇ ਉਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਸੀ। ਉਹਨਾਂ ਨੇ ਕਿਹਾ ਕਿ ਅਜ ਟੋਹੜਾ ਸਾਹਿਬ ਸਾਡੇ ਵਿਚਕਾਰ ਨਹੀਂ ਰਹੇ ਪਰ ਉਹਨਾਂ ਦੀਆਂ ਯਾਦਾਂ ਸਾਡੇ ਨਾਲ ਹਨ। ਐਮਪੀ ਮੀਥ ਹੇਅਰ ਦੇ ਵੱਲੋਂ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਮੈਂਬਰ ਗੁਰਮੀਤ ਸਿੰਘ ਮੀਥ ਹੇਅਰ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨਾਲ ਮੁਲਾਕਾਤ ਕੀਤੀ ਤੇ ਇਸ ਦੌਰਾਨ ਮੀਥ ਹੇਅਰ ਨੇ ਮੰਗ ਕੀਤੀ ਕਿ ਨਵੀਂ ਦਿੱਲੀ ਤੋਂ ਫਿਰੋਜ਼ਪੁਰ ਕੈਂਟ ਤੱਕ ਚੱਲਣ ਵਾਲੀ ਨਵੀਂ ਬੰਦੇ ਭਾਰਤ ਰੇਲ ਗੱਡੀ ਦਾ ਠਹਿਰਾ ਬਰਨਾਲਾ ਵਿਖੇ ਵੀ ਕੀਤਾ ਜਾਵੇ। ਉਨਾਂ ਨੇ ਕਿਹਾ ਬਰਨਾਲਾ ਰੇਲਵੇ ਸਟੇਸ਼ਨ ਉੱਤੇ ਇਸ ਗੱਡੀ ਦੇ ਸਟਾਪ ਨਾਲ ਆਸ-ਪਾਸ ਦੇ ਸੈਂਕੜੇ ਪਿੰਡਾਂ ਅਤੇ ਹੋਰ ਕਸਬਿਆਂ ਨੂੰ ਲਾਭ ਮਿਲੇਗਾ ਅਤੇ ਉਹ ਕੌਮੀ ਰਾਜਸਟਾਨੀ ਨਾਲ ਕਨੈਕਟ ਹੋ ਸਕਣਗੇ ਸਸੀਕਾਲ ਜੀ ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ ਕਿਉਂਕਿ ਪਿਛਲੇ ਦਿਨ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਬੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਹਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ ਤੇਜ਼ ਚੱਲਣ ਵਾਲੀ ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ ਤੇ ਜਿਸ ਦਿਨ ਇਹਦੀ ਅਨਾਊਂਸਮੈਂਟ ਹੋਈ ਬੰਦੇ ਭਾਰਤ ਦੀ ਤੇ ਮੈਂ ਉਸ ਦਿਨ ਵੀ ਪ੍ਰੈਸ ਕਾਨਫਰੰਸ ਕਰਕੇ ਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪ ਜੇ ਰੱਖਿਆ ਜਾਵੇ ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਟ੍ਰੇਨ ਚੱਲੂਗੀ ਤਾ ਇਹਦਾ ਸਟਾਪੇਜ ਬਰਨਾਲੇ ਜਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੋਕੇ ਜਾਊਗੇ ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨੇ ਬਰਨਾਲੇ ਰੁਕੀ ਜਿਸ ਦਿਨ ਟ੍ਰੇਨ ਚੱਲੀ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਵੀ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ ਤੇ ਅਰੇ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਧ ਦੇ ਨਾਲ ਪਾਤੂੜ ਕੀਤੀ ਗਈ ਹੈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਬਰਤਾਨੀਆ ਦੀ ਰਾਜਧਾਨੀ ਲੰਡਨ ਦੇ ਵਿੱਚ ਗਾਂਧੀ ਜਯੰਤੀ ਤੋਂ ਠੀਕ ਪਹਿਲਾਂ ਮਹਾਤਮਾ ਗਾਂਧੀ ਦੇ ਬੁੱਧ ਦੀ ਪੰਤੋੜ ਕੀਤੀ ਜਾਣ ਦੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇਹ ਘਟਨਾ ਲੰਡਨ ਦੇ ਟਾਵਰਸਟਾਕ ਸਕੇਅਰ ਵਿਖੇ ਵਾਪਰੀ ਹੈ ਤੇ ਜਿੱਥੇ ਧਿਆਨ ਮੁਦਰਾ ਵਿੱਚ ਬੈਠੇ ਰਾਸ਼ਟਰਪਿਤਾ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਅਤੇ ਉਸ ਦੇ ਆਸਣ ਤੇ ਇਤਰਾਜ਼ਯੋਗ ਸ਼ਬਦ ਲਿਖੇ ਗਏ ਤੇ ਭਾਰਤੀ ਹਾਈ ਕਮਿਸ਼ਨ ਨੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਲੰਡਨ ਸਥਿਤ ਭਾਰਤੀ ਹਾਈ ਕਮਿਸ਼ਨ ਨੇ ਸੋਸ਼ਲ ਮੀਡੀਆ ਦੇ ਬਿਆਨ ਚੋਰੀ ਕਰਦੇ ਆ ਕਿ ਹਾ ਇਹ ਸਿਰਫ ਭੰਤੜ ਦੀ ਘਟਨਾ ਨਹੀਂ ਸਗੋ ਕਮਾਂਟਰੀ ਅਹਿੰਸਾ ਦਿਵਸ ਤੋਂ 3 ਦਿਨ ਪਹਿਲਾਂ ਅਹਿੰਸਾ ਦੇ ਵਿਚਾਰ ਅਤੇ ਮਹਾਤਮਾ ਗਾਂਧੀ ਦੀ ਵਿਰਾਸਤ ਤੇ ਹਿੰਸਕ ਹਮਲਾ ਹੈ ਮਿਸ਼ਨ ਨੇ ਦੱਸਿਆ ਇਸ ਮਾਮਲੇ ਦੀ ਸੂਚਨਾ ਸਥਾਨਕ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ ਅਤੇ ਬੁੱਤ ਨੂੰ ਠੀਕ ਕਰਨ ਲਈ ਟੀਮ ਮੌਕੇ ਤੇ ਮੌਜੂਦ ਹੈ ਲੰਡਨ ਪੁਲਿਸ ਅਤੇ ਸਥਾਨਕ ਕੈਂਟੇਨ ਕੌਂਸਲ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸੋਨੇ ਚਾਂਦੀ ਦੀਆਂ ਕੀਮਤਾਂ ਉੱਚ ਪੱਧਰ ਤੇ ਪਹੁੰਚ ਚੁੱਕੀਆਂ ਨੇ ਜਿਹਾ ਸੋਨੇ ਚਾਂਦੀ ਖਰੀਦਣ ਵਾਲਿਆਂ ਲਈ ਇਹ ਅਹਿਮ ਖਬਰ ਸਾਹਮਣੇ ਆਈ ਹੈ ਰਾਸ਼ਟਰੀ ਰਾਜਸਥਾਨੀ ਦੇ ਸਰਾਫਾ ਬਾਜ਼ਾਰ ਵਿੱਚ ਮੰਗਲਵਾਰ ਨੂੰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਨਵੇਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ ਜਿहां ਆਲ ਇੰਡੀਆ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ ਸੋਨਾ 500 ਰੁਪਏ ਵਧ ਕੇ ਰਿਕਾਰਡ 1.20 ਲੱਖ ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਿਆ। ਸੋਮਵਾਰ ਨੂੰ ਸੋਨੇ ਦੀਆਂ ਕੀਮਤਾਂ 1500 ਰੁਪਏ ਵਧ ਕੇ 1,19,500 ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਈਆਂ ਸਨ। 99.5% ਸ਼ੁੱਧ ਸੋਨੇ ਦੀ ਕੀਮਤ ਲਗਾਤਾਰ ਚੌਥੇ ਵਪਾਰਕ ਸੈਸ਼ਨ ਲਈ ਆਪਣੇ ਉੱਚ ਰੁਝਾਨ ਨੂੰ ਜਾਰੀ ਰੱਖਿਆ ਅਤੇ ਇਹ 500 ਰੁਪਏ ਵੱਧ ਕੇ 119400 ਰੁਪਏ ਪ੍ਰਤੀ 10 ਗ੍ਰਾਮ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈ ਪਿਛਲੇ ਬਾਜ਼ਾਰ ਸੈਸ਼ਨ ਵਿੱਚ ਇਸ ਦੀ ਕੀਮਤ 118900 ਰੁਪਏ ਪ੍ਰਤੀ 10 ਗ੍ਰਾਮ ਸੀ ਇਸ ਤੋਂ ਇਲਾਵਾ ਚਾਂਦੀ ਦੀਆਂ ਕੀਮਤਾਂ 500 ਰੁਪਏ ਵੱਧ ਕੇ ਮੰਗਲਵਾਰ ਨੂੰ 150500 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਨਵੇਂ ਸਿਖਰ ਤੇ ਪਹੁੰਚ ਗਈਆਂ ਨੇ ਤੇ ਸੋਮਵਾਰ ਨੂੰ ਇਹ 7000 ਰੁਪਏ ਵਧ ਕੇ 1,50,000 ਰੁਪਏ ਪ੍ਰਤੀ ਕਿਲੋਗ੍ਰam ਤੇ ਪਹੁੰਚ ਗਿਆ ਸੀ। ਵਿਸ਼ਵ ਪੱਧਰ ਤੇ ਨਿਵੇਸ਼ਕਾਂ ਦੁਆਰਾ ਉੱਚ ਪੱਧਰ ਤੇ ਮੁਨਾਫਾ ਵਸੂਲੀ ਕਾਰਨ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਰਿਕਾਰਡ ਪੱਧਰ ਤੋੜ ਡਿੱਗ ਗਈਆਂ। ਸੋਨੇ ਦੀ ਸਪੌਟ ਕੀਮਤ 0.55% ਡਿੱਗ ਕੇ 3813.14 ਡਾਲਰ ਪ੍ਰਤੀ ਆਉன்ஸ் ਹੋ ਗਈ। ਦਿਨ ਦੇ ਕਾਰੋਬਾਰ ਦੌਰਾਨ ਇਹ 3000 871.72 ਡਾਲਰ ਪ੍ਰਤੀ ਔਂਸ ਦੇ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਈ ਸੀ ਵਿਦੇਸ਼ੀ ਬਾਜ਼ਾਰਾਂ ਵਿੱਚ ਚਾਂਦੀ ਦੀ ਸਪੌਟ ਕੀਮਤ 1.51% ਦੇ ਕੇ 46.22 ਡਾਲਰ ਪ੍ਰਤੀ ਔਂਸ ਹੋ ਗਈ ਖੇਡ ਜਗਤ ਨੂੰ ਲੈ ਕੇ ਵੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਭਾਰਤੀ ਜੂਨੀਅਰ ਮਹਿਲਾ ਹਾਕੀ ਟੀਮ ਨੇ ਮੰਗਲਵਾਰ ਨੂੰ ਇਸ਼ਕਾ ਦੇ ਦੋ ਗੋਲਾਂ ਦੀ ਬਦੌਲਤ ਆਸਟ੍ਰੇਲੀਆਈ ਕਲੱਬ ਕੈਨਬਰਾ ਚਿਲ ਨੂੰ 3-1 ਨਾਲ ਹਰਾ ਕੇ ਦੌਰੇ ਦੀ ਆਪਣੀ ਦੂਜੀ ਜਿੱਤ ਦਰਜ ਕੀਤੀ। ਇਸ਼ਕਾ ਨੇ 13ਵੇਂ ਅਤੇ 39ਵੇਂ ਮਿੰਟ ਵਿੱਚ ਗੋਲ ਕੀਤੇ ਜਦੋਂ ਕਿ ਸੋਨਮ ਨੇ 27ਵੇਂ ਮਿੰਟ ਵਿੱਚ ਗੋਲ ਕੀਤਾ। ਭਾਰਤੀ ਟੀਮ ਨੇ 11ਵੇਂ ਮਿੰਟ ਵਿੱਚ ਗੋਲ ਕਰਨ ਦੇ ਬਾਵਜੂਦ ਆਪਣਾ ਦਬਦਬਾ ਬਣਾਈ ਰੱਖਿਆ। ਕੈਨਬਰਾ ਚਿਲ ਲਈ 9ਵੀਂ ਇਵਾਨਸ ਨੇ ਪੈਨਲਟੀ corner ਨੂੰ ਬਦਲਿਆ ਤੇ ਇਹ ਕਰੇਲੂ ਟੀਮ ਦੀ ਇੱਕੋ ਇੱਕ ਸਫਲਤਾ ਸੀ ਕਿਉਂਕਿ ਭਾਰਤ ਨੇ 2 ਮਿੰਟ ਬਾਅਦ ਅਸ਼ਿਕਾ ਨੇ ਪੈਨਲਟੀ corner ਨੂੰ ਬਦਲ ਕੇ ਜਵਾਬ ਦਿੱਤਾ ਸਕੋਰ 1-1 ਬਰਾਬਰ ਹੋਣ ਤੋਂ ਬਾਅਦ ਸੋਨਮ ਨੇ ਹਾਫ ਟਾਈਮ ਤੋਂ ਪਹਿਲਾਂ ਫੀਲਡ ਗੋਲ ਨਾਲ ਭਾਰਤ ਨੂੰ ਲੀਡ ਦਵਾਈ। ਸ਼ਿਕਾ ਨੇ ਮੈਚ ਦੇ ਤੀਜੇ ਕੁਆਟਰ ਵਿੱਚ ਆਪਣਾ ਦੂਜਾ ਗੋਲ ਕਰਕੇ ਭਾਰਤ ਨੂੰ 3-1 ਦੀ ਲੀਡ ਦਵਾਈ ਤੇ ਭਾਰਤ ਨੇ ਇਸ ਦੌਰੇ ਤੇ ਹੁਣ ਤੱਕ 2 ਜਿੱਤੇ ਹਨ ਅਤੇ 2 ਮੈਚ ਹਾਰੇ ਹਨ ਤੇ ਟੀਮ ਵੀਰਵਾਰ ਨੂੰ ਕੈਨਬਰਾ ਵਿੱਚ ਵਿਰੁੱਧ ਆਪਣਾ ਆਖਰੀ ਟੂਰ ਮੈਚ ਖੇਡੇਗੀ। ਤਾਂ ਫਿਲਹਾਲ ਦੇ ਲਈ ਇਸ ਬਲਟਨ ਦੇ ਵਿੱਚ ਬਸ ਐਨ ਆਈ ਮੈਨੂੰ ਦਿਓ ਚਾਹਤ ਤਾਨਪਾ